ਕਿੰਨੇ ਪੈਸੇ ਲੱਗੇ ਜੀ?
5000।
ਬਾਹਰ ਪਤਾ ਕੀਤਾ ਸੀ ਕਿੰਨੇ ਪੈਸੇ ਲੱਗਦੇ ਸੀ ਇੱਥੇ?
30-35 ਲੱਗ ਜਾਂਦੇ।
50,000 ਵਾਲਾ ਆਪਰੇਟ ਤੁਸੀਂ 5000 ਚ ਕਰਦੇ ਆ। ਮੇਰੇ ਕੁਛ ਇਹੋ ਜਿਹੇ ਡਾਕਟਰ ਦੋਸਤ ਹੈਗੇ ਆ ਜਿਨ੍ਹਾਂ ਦੀ ਫੀਸ 1000 ਰੁਪਏ ਹੈ OPD ਦੀ, ਤੇ ਜੇ ਪਰਸਨਲ ਉਹਨਾਂ ਨੂੰ ਮਿਲਣਾ, ਪਰਸਨਲ ਗੱਲ ਕਰਨੀ ਹੈ, ਜੇ ਆਪਾਂ ਬੈਠੇ ਗੱਲਬਾਤ ਕਰ ਰਹੇ ਹਾਂ, ਫਿਰ 3000 ਆ, ਕਿਸੇ ਦਾ 4000 ਹੈ, ਤੇ ਤੁਸੀਂ 5000 ਚ ਆਪਰੇਟ ਹੀ ਕਰਦੇ ਪਏ ਹੋ। ਕੀ ਲੱਗਦਾ ਕਿ ਉਹਨਾਂ ਡਾਕਟਰਾਂ ਨੂੰ ਵੀ ਕੁਛ ਇਹੋ ਜਿਹਾ ਕਰਨਾ ਚਾਹੀਦਾ ਜੇ ਉਹਨਾਂ ਦਾ ਖੁਦ ਦਾ ਭਲਾ ਵੀ ਹੋਵੇ ਲਾਈਫ ਦੇ ਵਿੱਚ, ਜਿਹੜਾ ਦਿਖਾਈ ਨਹੀਂ ਦਿੰਦਾ ਗਾ, ਖੁਦ ਦਾ ਭਲਾ ਵੀ ਹੋਵੇ ਤੇ ਲੋਕਾਂ ਦਾ ਭਲਾ ਵੀ ਹੋਵੇ? ਮਾਤਾ ਜੀ, ਕਿੱਥੋਂ ਆਏ ਤੁਸੀਂ?
ਰੂਪਾਣੇ।
ਕੀ ਨਾਮ ਹੈ ਤੁਹਾਡਾ ਜੀ?
ਰਾਮਕਲਾ ਦੇਵੀ।
ਕਿਸ ਚੀਜ਼ ਦਾ ਆਪਰੇਟ ਕਰਾਇਆ ਤੁਸੀਂ?
ਅਸੀਂ ਪਿੱਤੇ ਦਾ।
ਅਸੀਂ ਤੁਹਾਨੂੰ ਉਸ ਹਸਪੀਟਲ 'ਚ ਲੈ ਕੇ ਆਏ ਹਾਂ ਜਿੱਥੇ ਤੁਹਾਡਾ ਤਕਰੀਬਨ ਜੇਕਰ ਤੁਹਾਡਾ 50,000 ਲੱਗਣਾ, 5000 ਰੁਪਏ ਦੇ ਵਿੱਚ ਤੁਹਾਡਾ ਆਪਰੇਟ ਹੋ ਜਾਵੇਗਾ। ਡਾਕਟਰ ਸਾਹਿਬ ਦਾ ਕਿਸ ਤਰ੍ਹਾਂ ਦਾ ਨੇਚਰ ਹੈ ਜੀ?
ਬਹੁਤ ਬਹੁਤ ਅੱਛਾ ਲੱਗਿਆ, ਸਟਾਫ ਵੀ ਬਹੁਤ ਵਧੀਆ।
ਤੁਹਾਡਾ ਨਾਮ ਸੁਣਿਆ ਸੀ ਤੇ ਇਸ ਕਰਕੇ ਸਪੈਸ਼ਲ ਤੁਹਾਡੇ ਕੋਲ ਇੱਥੇ ਆਏ ਆ। ਦਰਸ਼ਕ ਸਾਨੂੰ ਦੇਖ ਰਹੇ ਆ, ਅਸੀਂ ਦੱਸਾਂਗੇ ਵੀ, ਲੋਕੇਸ਼ਨ ਵੀ ਦੱਸਾਂਗੇ, ਪਰ ਮੈਨੂੰ ਪਤਾ ਲੱਗਿਆ ਸੀਗਾ ਕਿ ਜਿਹੜੇ 50,000 ਦੇ ਆਪਰੇਟ ਹੁੰਦੇ ਆ, ਤੁਸੀਂ 5000 ਚ ਕਰਦੇ ਆ। ਆਪਰੇਟ ਕੀਤਾ, ਕੋਈ ਤਕਲੀਫ ਨਹੀਂ ਆਈ ਤੁਹਾਨੂੰ?
ਨਹੀਂ, ਕੋਈ ਨਹੀਂ।
ਤਾਂ ਤੁਸੀਂ ਬਾਹਰੋਂ ਪਤਾ ਕੀਤਾ ਸੀ, ਬਾਹਰ 35-40 ਹਜ਼ਾਰ ਦਾ ਖਰਚਾ ਦੱਸਦੇ ਸੀ।
ਹਾਂਜੀ, ਹਾਂਜੀ।
ਤੁਸੀਂ ਇੱਧਰੋਂ 5000 ਰੁਪਇਆ ਤੁਸੀਂ ਲੈ ਲਿਆ, ਤਾਂ ਦਵਾਈਆਂ ਵਾਲੇ ਪਾਸੇ ਤੁਸੀਂ ਜ਼ਿਆਦਾ ਪੈਸੇ ਲੈ ਲਏ ਕਿ ਇਸ ਤਰ੍ਹਾਂ ਤਾਂ ਨਹੀਂ ਹੈ?
ਅਸੀਂ ਇਸ ਸੋਚ ਨਾਲ ਮੰਨ ਲਓ ਕੰਮ ਕਰਨਾ ਹੁੰਦਾ ਤਾਂ ਸ਼ਾਇਦ ਸਾਨੂੰ 5000 ਕੰਮ ਕਰਨ ਦੀ ਵੀ ਜ਼ਰੂਰਤ ਨਹੀਂ ਸੀ। ਇਹ ਤਾਂ ਮੇਰੇ ਮਨ 'ਚੋਂ ਹੀ ਸੀ ਵੀ ਮੈਂ ਬਾਕੀ ਟਾਈਮ ਜਿਹੜਾ ਹੈਗਾ ਉਹ ਸਮਾਜ ਦੇ ਵਾਸਤੇ ਲਾਣਾ ਹੈ।
ਹੁਣ ਬਹੁਤ ਵਧੀਆ, ਤੁਰ ਕੇ ਆਈ ਹਾਂ ਉੱਥੋਂ, ਵਧੀਆ।
ਜਿੰਨੀਆਂ ਕੁ ਲਾਈਫ ਦੀਆਂ ਸਾਡੀਆਂ ਜ਼ਰੂਰਤਾਂ ਹੈ ਉਹ ਪੂਰੀਆਂ ਹੋ ਗਈਆਂ। ਕੋਸ਼ਿਸ਼ ਇਹੀ ਰਹੇਗੀ ਵੀ ਜਿਹੜਾ ਪਰਮਾਤਮਾ ਨੇ ਸਾਨੂੰ ਹੁਨਰ ਦਿੱਤਾ ਹੈ, ਅਸੀਂ ਸਮਾਜ ਦੇ ਵਿੱਚ ਵੱਧ ਤੋਂ ਵੱਧ ਪਰਮਾਤਮਾ ਵੱਲੋਂ ਦਿੱਤੇ ਗਏ ਹੋਏ ਗੁਣਾਂ ਨੂੰ ਇਸਤੇਮਾਲ ਕਰਕੇ ਲੋਕਾਂ ਦੀ ਸੇਵਾ ਕਰ ਸਕੀਏ।
ਕੋਈ ਦਿੱਕਤ ਨਹੀਂ।
ਤੁਹਾਡੀ ਉਮਰ ਕਿੰਨੀ ਹੈ?
60।
60 ਸਾਲ ਦੀ।
ਬੱਚੇ ਬਹੁਤ ਵਧੀਆ ਸੈਟਲ ਨੇ, ਜਿਨ੍ਹਾਂ ਦੇ ਨਾਮ ਤੇ ਮੈਂ ਫਾਊਂਡੇਸ਼ਨ ਬਣਾਈ ਹੈ, ਉਹ ਮੇਰਾ ਬੇਟਾ ਤੇ ਮੇਰੀ ਡਾਟਰ ਇਨ ਲਾਅ ਨੇ, ਦੋਨੋਂ USA ਦੇ ਵਿੱਚ ਡਾਕਟਰਸ ਨੇ। ਮੈਂ ਤੇ ਮੇਰੇ ਵਾਈਫ ਜਿਹੜੇ ਇਸੀ ਜ਼ਿਲ੍ਹੇ ਦੀ ਪਵਿੱਤਰ ਧਰਤੀ ਤੋਂ 2023 ਦੇ ਜੂਨ ਦੇ ਵਿੱਚ ਉਹ ਰਿਟਾਇਰ ਹੋਏ ਸੀਗੇ ਐਜ਼ ਅ ਸਿਵਲ ਸਰਜਨ। ਜੋ ਕੰਮ ਹਾਲੇ ਤੱਕ ਕਰਦੇ ਰਹੇ ਹਾਂ, ਉਹ ਸ਼ਾਇਦ ਅਸੀਂ ਆਪਣੀ ਜ਼ਿੰਦਗੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਕਰ ਰਹੇ ਸੀ। ਕਿਸੇ ਵੀ ਤਰ੍ਹਾਂ ਦਾ ਆਪਰੇਸ਼ਨ, ਚਾਹੇ ਉਹ ਪਿੱਤੇ ਦਾ ਹੈ, ਚਾਹੇ ਉਹ ਬੱਚੇਦਾਨੀ ਦਾ ਹੈ, ਚਾਹੇ ਸਿਜ਼ੇਰੀਅਨ ਹੈ, ਅਪੈਂਡਿਕਸ ਹੈ, ਹਰਨੀਆ ਹੈ, ਗੁਰਦੇ ਦੀ ਪੱਥਰੀ ਦਾ ਹੈ, ਮਸਾਨੇ ਦੀ ਪੱਥਰੀ ਦਾ ਹੈ, ਗਦੂਦਾਂ ਦਾ ਹੈ, ਸਿਰਫ 5000 ਰੁਪਏ ਦੇ ਵਿੱਚ ਕੰਮ ਕਰ ਰਹੇ ਹਾਂ। ਹੁਣ ਬਾਕੀ ਜਿਹੜੀ ਜ਼ਿੰਦਗੀ ਹੈ, ਇਕੱਲੇ ਆਪਰੇਸ਼ਨ ਵੱਲੋਂ ਹੀ ਅਸੀਂ ਮਰੀਜ਼ ਦੀ ਮਦਦ ਨਹੀਂ ਕਰਨਾ ਚਾਹੁੰਦੇ, ਹੋਰ ਵੀ ਆਪਰੇਸ਼ਨ ਵੱਲੋਂ ਵੀ ਮਾਲੀ ਜਿਹੜੀ ਉਹਦੀ ਸਹਾਇਤਾ ਮਿਲਦੀ ਹੈ ਤੇ ਦਵਾਈਆਂ ਵੱਲੋਂ ਵੀ ਉਹਨੂੰ ਮਾਲੀ ਸਹਾਇਤਾ ਮਿਲਦੀ ਹੈ, ਟੈਸਟਾਂ ਵੱਲੋਂ ਵੀ ਮਾਲੀ ਸਹਾਇਤਾ ਮਿਲਦੀ ਹੈ।
ਇੰਨੇ ਪੈਸੇ ਘਟਾਏ ਆ, ਤੁਹਾਡੇ ਵਰਗੇ ਡਾਕਟਰ ਜਿਹੜੇ ਹੈਗੇ ਆ ਉਹ ਵੀ ਤੁਹਾਡੀ ਥਿੰਕਿੰਗ ਤੇ ਚੱਲਣ ਤੇ ਕਾਫੀ ਇਸ ਚੀਜ਼ ਲੋਕਾਂ ਦਾ ਫਾਇਦਾ ਹੋਊਗਾ। ਔਰ ਤੁਹਾਡੇ ਜ਼ਿਹਨ ਦੇ ਵਿੱਚ ਕਿਵੇਂ ਆਇਆ ਵੀ ਇਹ ਚੀਜ਼ ਜਿਹੜੀ ਹੈਗੀ ਹੈ ਸਾਨੂੰ ਇਸ ਤਰ੍ਹਾਂ ਦਾ ਕਰਨਾ ਚਾਹੀਦਾ?
ਮੇਰੀ ਸੋਚ ਇਹ ਹੈ ਵੀ ਮੈਨੂੰ ਅੱਜ ਦੀ ਸਮੇਂ ਦੇ ਵਿੱਚ, ਅੱਜ ਦੀ ਘੜੀ ਮੈਨੂੰ ਕੋਈ ਵੀ ਮਟੀਰੀਅਲ ਜ਼ਰੂਰਤਾਂ ਮੇਰੀਆਂ ਨਹੀਂ ਰਹੀਆਂ। ਆਪਣੇ ਵੱਲੋਂ ਇਹ ਸਮਝਦੇ ਹਾਂ ਵੀ ਸਾਨੂੰ ਪਰਮਾਤਮਾ ਨੇ ਜਿੰਨਾ ਦਿੱਤਾ ਹੈ, ਸ਼ਾਇਦ ਸਾਡੀ ਉਨੀ ਔਕਾਤ ਨਹੀਂ ਸੀ।
ਸਾਡੇ ਦਰਸ਼ਕ ਜਿਹੜੇ ਤੁਹਾਨੂੰ ਸੁਣ ਰਹੇ ਆ ਤੇ ਉਹ ਵੀ ਬੇਤਾਬੀ ਨਾਲ ਹੁਣ ਇਹ ਵੇਖਦੇ ਪਏ ਹੋਣੇ ਆ, ਸੁਣਨਾ ਚਾਹੁੰਦੇ ਹੋਣਗੇ, ਤੁਹਾਡੀ ਲੋਕੇਸ਼ਨ ਕੀ ਹੈ ਔਰ ਕਿਸ ਕਿਸ ਤਰ੍ਹਾਂ ਦੇ ਆਪਰੇਟ ਕਰਦੇ ਹੋ?
ਲੋਕੇਸ਼ਨ ਅਸ਼ੀਰਵਾਦ ਹਸਪੀਟਲ ਦੇ ਨਾਮ ਤੋਂ ਮੇਰਾ ਹਸਪੀਟਲ ਹੈ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ।
ਇਸ ਭੀੜ ਭਰੀ ਦੁਨੀਆ ਦੇ ਵਿੱਚ ਲੋਕਾਂ ਨੂੰ ਕਾਫੀ ਬਿਮਾਰੀਆਂ ਲੱਗੀਆਂ ਹੋਈਆਂ ਨੇ, ਤਾਂ ਉਸ ਨੂੰ ਲੈ ਕੇ ਜਦੋਂ ਡਾਕਟਰ ਕੋਲੇ ਜਾਂਦੇ ਆ ਤਾਂ ਉਹਨਾਂ ਦੇ ਹਜ਼ਾਰਾਂ ਰੁਪਏ ਨਜਾਇਜ਼ ਖਰਚ ਆਉਂਦੇ ਨੇ। ਅਸੀਂ ਤੁਹਾਨੂੰ ਉਸ ਹਸਪੀਟਲ 'ਚ ਲੈ ਕੇ ਆਏ ਹਾਂ ਜਿੱਥੇ ਤੁਹਾਡਾ ਤਕਰੀਬਨ ਜੇਕਰ ਤੁਹਾਡਾ 50,000 ਲੱਗਣਾ ਤਾਂ 5000 ਰੁਪਏ ਦੇ ਵਿੱਚ ਤੁਹਾਡਾ ਆਪਰੇਟ ਹੋ ਜਾਵੇਗਾ। ਅਸੀਂ ਉਸ ਹਸਪੀਟਲ ਦੇ ਜਿਹੜੇ ਡਾਕਟਰ ਹੈ, ਡਾਕਟਰ ਵਿਕਰਮ, ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਵਿਕਰਮ ਜੀ, ਸਵਾਗਤ ਹੈ ਤੁਹਾਡਾ Lok insaf Tv ਤੇ।
Thank you Sunil ਜੀ, ਮੈਂ ਬਹੁਤ ਧੰਨਵਾਦੀ ਹਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ।
ਡਾਕਟਰ ਸਾਹਿਬ, ਕਾਫੀ ਪੇਸ਼ੈਂਟ ਜਿਹੜੇ ਹੁੰਦੇ ਆ, ਸਾਨੂੰ ਪਤਾ ਲੱਗਿਆ ਸੀਗਾ, ਤੁਹਾਡਾ ਨਾਮ ਸੁਣਿਆ ਸੀ ਤੇ ਇਸ ਕਰਕੇ ਸਪੈਸ਼ਲ ਤੁਹਾਡੇ ਕੋਲ ਇੱਥੇ ਆਏ ਆ। ਦਰਸ਼ਕ ਸਾਨੂੰ ਦੇਖ ਰਹੇ ਆ, ਲੋਕੇਸ਼ਨ ਵੀ ਦੱਸਾਂਗੇ, ਪਰ ਮੈਨੂੰ ਪਤਾ ਲੱਗਿਆ ਸੀਗਾ ਕਿ ਜਿਹੜੇ 50,000 ਦੇ ਆਪਰੇਟ ਹੁੰਦੇ ਆ, ਤੁਸੀਂ 5000 ਚ ਕਰਦੇ ਆ। ਕੀ ਇਹੋ ਜਿਹੇ ਕਿੰਨਾ ਕੀ ਕਰਦੇ ਹੋ ਤੁਸੀਂ ਜਿਹੜਾ ਤੁਸੀਂ 45,000 ਰੁਪਏ ਵਿੱਚੋਂ ਖਤਮ ਹੀ ਕਰਤਾ?
ਨਹੀਂ, ਇਹ ਸੁਨੀਲ ਜੀ, ਬੇਸਿਕਲੀ ਕੀ ਹੈ ਵੀ ਮੈਂ ਸਮਝਦਾ ਵੀ ਪਰਮਾਤਮਾ ਨੇ ਜਿੰਨਾ ਮੈਨੂੰ ਦੇਣਾ ਮੇਰੀ ਔਕਾਤ ਸੀ, ਉਸ ਤੋਂ ਬਹੁਤ ਵੱਧ ਦਿੱਤਾ। ਅਤੇ ਅੱਜ ਤੋਂ 2 ਸਾਲ ਪਹਿਲਾਂ ਨਵੰਬਰ 2023 ਦੇ ਵਿੱਚ ਅਸੀਂ ਆਪਣੇ ਬੱਚਿਆਂ ਦੇ ਨਾਮ ਦੇ ਉੱਤੇ ਇੱਕ ਆਗਮ ਸਮੀਖਿਆ ਫਾਊਂਡੇਸ਼ਨ ਬਣਾਈ ਹੈ। ਪਰਮਾਤਮਾ ਦੀ ਮਿਹਰ ਨਾਲ ਬੱਚੇ ਬਹੁਤ ਵਧੀਆ ਸੈਟਲ ਨੇ। ਜਿਨ੍ਹਾਂ ਦੇ ਨਾਮ 'ਤੇ ਮੈਂ ਫਾਊਂਡੇਸ਼ਨ ਬਣਾਈ ਹੈ, ਉਹ ਮੇਰਾ ਬੇਟਾ ਅਤੇ ਮੇਰੀ ਡਾਟਰ ਇਨ ਲਾਅ ਨੇ, ਦੋਨੋਂ USA ਦੇ ਵਿੱਚ ਡਾਕਟਰਸ ਨੇ। ਅਤੇ ਅਸੀਂ ਇਹ ਸਮਝਦੇ ਸੀਗੇ ਵੀ ਜ਼ਿੰਦਗੀ ਦੇ ਇਸ ਮੁਕਾਮ 'ਚ ਅਸੀਂ ਪ੍ਰੋਫੈਸ਼ਨਲੀ ਜੋ ਕੰਮ ਹਾਲੇ ਤੱਕ ਕਰਦੇ ਰਹੇ ਹਾਂ, ਉਹ ਸ਼ਾਇਦ ਅਸੀਂ ਆਪਣੀ ਜ਼ਿੰਦਗੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਕਰ ਰਹੇ ਸੀ। ਲੇਕਿਨ ਇੱਕ ਲੈਵਲ ਤੋਂ ਬਾਅਦ ਇਹ ਲੱਗਦਾ ਵੀ ਸ਼ਾਇਦ ਜਿੰਨੀਆਂ ਕੁ ਲਾਈਫ ਦੀਆਂ ਸਾਡੀਆਂ ਜ਼ਰੂਰਤਾਂ ਉਹ ਪੂਰੀਆਂ ਹੋ ਗਈਆਂ ਅਤੇ ਹੁਣ ਅਸੀਂ ਜੋ ਵੀ ਕੰਮ ਕਰਨਾ ਹੈ, ਉਹ ਕੋਸ਼ਿਸ਼ ਇਹੀ ਰਹੇਗੀ ਵੀ ਜਿਹੜਾ ਪਰਮਾਤਮਾ ਨੇ ਸਾਨੂੰ ਹੁਨਰ ਦਿੱਤਾ ਹੈ, ਉਸ ਹੁਨਰ ਨੂੰ ਵਰਤਦੇ ਹੋਏ ਅਸੀਂ ਸਮਾਜ ਦੇ ਵਿੱਚ ਵੱਧ ਤੋਂ ਵੱਧ ਆਪਣੇ ਪਰਮਾਤਮਾ ਵੱਲੋਂ ਦਿੱਤੇ ਗਏ ਹੋਏ ਗੁਣਾਂ ਨੂੰ ਇਸਤੇਮਾਲ ਕਰਕੇ ਲੋਕਾਂ ਦੀ ਸੇਵਾ ਕਰ ਸਕੀਏ। ਔਰ ਮੈਂ ਅਤੇ ਮੇਰੇ ਵਾਈਫ ਜਿਹੜੇ ਇਸੀ ਜ਼ਿਲ੍ਹੇ ਸ਼੍ਰੀ ਮੁਕਤਸਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੋਂ 2023 ਦੇ ਜੂਨ ਦੇ ਵਿੱਚ ਉਹ ਰਿਟਾਇਰ ਹੋਏ ਸੀਗੇ ਐਜ਼ ਅ ਸਿਵਲ ਸਰਜਨ। ਔਰ ਮੈਨੂੰ ਉਮੀਦ ਹੈ, ਲੋਕਾਂ ਦੀ ਵੀ ਇਹੀ ਆਵਾਜ਼ ਹੈ ਵੀ ਉਹਨਾਂ ਨੇ ਆਪਣਾ ਜਿਹੜਾ ਵੀ ਕਾਰਜਕਾਲ ਹੈ, ਬੜੀ ਇਮਾਨਦਾਰੀ ਨਾਲ, ਬੜੀ ਮਿਹਨਤ ਨਾਲ ਕੀਤਾ ਸੀ। ਅਤੇ ਉਸ ਚੀਜ਼ ਨੂੰ ਰੱਖਦੇ ਹੋਏ ਅਸੀਂ ਮਨ 'ਚ ਇਹ ਆਇਆ ਵੀ ਹੁਣ ਬਾਕੀ ਜਿਹੜੀ ਜ਼ਿੰਦਗੀ ਹੈ, ਉਹ ਅਸੀਂ ਬੱਚਿਆਂ ਦੇ ਨਾਮ ਦੇ ਉੱਤੇ ਫਾਊਂਡੇਸ਼ਨ ਬਣਾ ਕੇ ਅਤੇ ਉਹਨਾਂ ਦਾ ਜਿਹੜੇ ਵੀ ਪੇਸ਼ੈਂਟਸ ਹੈ, ਅਸੀਂ ਕੋਸ਼ਿਸ਼ ਇਹ ਕਰਨੀ ਹੈ ਵੀ ਅਸੀਂ ਜਿਹੜਾ ਕੰਮ ਕਰੀਏ, ਅਸੀਂ ਉਸ 'ਤੇ ਕੋਈ ਵੀ ਪੈਸਾ ਅਸੀਂ ਆਪਣੇ ਕੋਲ ਨਹੀਂ ਰੱਖ ਰਹੇ। ਸਿਰਫ 5000 ਰੁਪਏ ਦੇ ਵਿੱਚ ਕੰਮ ਕਰ ਰਹੇ ਹਾਂ। ਕਿਸੇ ਵੀ ਤਰ੍ਹਾਂ ਦਾ ਆਪਰੇਸ਼ਨ, ਚਾਹੇ ਉਹ ਪਿੱਤੇ ਦਾ ਹੈ, ਚਾਹੇ ਉਹ ਬੱਚੇਦਾਨੀ ਦਾ ਹੈ, ਚਾਹੇ ਸਿਜ਼ੇਰੀਅਨ ਹੈ, ਅਪੈਂਡਿਕਸ ਹੈ, ਹਰਨੀਆ ਹੈ, ਗੁਰਦੇ ਦੀ ਪੱਥਰੀ ਦਾ ਹੈ।
ਮਸਾਨੇ ਦੀ ਪੱਥਰੀ ਦਾ ਹੈ, ਗਦੂਦਾਂ ਦਾ ਹੈ। ਜੇ ਕਿਸੇ ਮਰੀਜ਼ ਦਾ ਇੱਕ ਆਪਰੇਸ਼ਨ ਹੁੰਦਾ ਤਾਂ ਉਹਦਾ ਇੱਕ ਆਪਰੇਸ਼ਨ ਦਾ ਖਰਚਾ ਪੈਂਦਾ, ਜੇ ਉਹਦੇ ਦੋ ਹੁੰਦੇ ਹੈ ਇਕੱਠੇ ਤਾਂ ਦੋ ਦਾ ਖਰਚਾ ਪੈਂਦਾ, ਜੇ ਤਿੰਨ ਹੁੰਦੇ ਆ ਤਾਂ ਤਿੰਨ ਦਾ ਪੈਂਦਾ। ਲੇਕਿਨ ਕਿਸੇ ਵੀ ਹਾਲਤ ਦੇ ਵਿੱਚ ਇਕੱਲੇ ਆਪਰੇਸ਼ਨ ਵੱਲੋਂ ਹੀ ਅਸੀਂ ਮਰੀਜ਼ ਦੀ ਮਦਦ ਨਹੀਂ ਕਰਨਾ ਚਾਹੁੰਦੇ। ਹੋਰ ਵੀ ਪਹਿਲੂ ਹੈ, ਜਿਵੇਂ ਲੈਬ ਦੇ ਟੈਸਟ ਹੈ, ਉਹ ਇੱਥੇ ਬਾਕੀ ਨਾਲੋਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਘੱਟ ਤੋਂ ਘੱਟ ਦੇ ਵਿੱਚ ਇੱਕ ਅੱਛੀ ਲੈਬੋਰਟਰੀ ਦੇ ਟੈਸਟ ਹੋਣ। ਸੇਮ ਦਵਾਈਆਂ ਦਾ ਹੈ, ਉਹ ਵੀ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਵੀ ਮਰੀਜ਼ ਨੂੰ ਘੱਟ ਤੋਂ ਘੱਟ ਰੇਟ ਦੇ ਵਿੱਚ ਅੱਛੀ ਕੰਪਨੀਆਂ ਦੀ ਵਧੀਆ ਦਵਾਈਆਂ ਮਿਲਣ।
ਨਹੀਂ, ਹੋ ਸਕਦਾ ਤੁਹਾਡੀ ਮੈਂ ਗੱਲ ਰੋਕ ਰਿਹਾ ਵੀ ਤੁਸੀਂ ਇੱਧਰੋਂ 5000 ਰੁਪਇਆ ਤੁਸੀਂ ਲੈ ਲਿਆ ਤਾਂ ਦਵਾਈਆਂ ਵਾਲੇ ਪਾਸੇ ਤੁਸੀਂ ਜ਼ਿਆਦਾ ਪੈਸੇ ਲੈ ਲਏ, ਕਿ ਇਸ ਤਰ੍ਹਾਂ ਤਾਂ ਨਹੀਂ ਹੈਗਾ?
ਨਹੀਂ, ਉਹ ਦਵਾਈਆਂ ਮੇਰੀ ਆਪਣੀ ਸੋਚ ਇਹ ਹੈ ਵੀ ਜੇ ਅਸੀਂ ਇਸ ਸੋਚ ਨਾਲ ਮੰਨ ਲਓ ਕੰਮ ਕਰਨਾ ਹੁੰਦਾ ਤਾਂ ਸ਼ਾਇਦ ਸਾਨੂੰ 5000 ਕੰਮ ਕਰਨ ਦੀ ਵੀ ਜ਼ਰੂਰਤ ਨਹੀਂ ਸੀ। ਮੇਰੇ ਉੱਤੇ ਕੋਈ ਕੰਪਲਸ਼ਨ ਤਾਂ ਸੀ ਨਹੀਂ, ਇਹ ਤਾਂ ਮੇਰੇ ਮਨ 'ਚੋਂ ਹੀ ਸੀ ਵੀ ਮੈਂ ਬਾਕੀ ਟਾਈਮ ਜਿਹੜਾ ਹੈਗਾ ਉਹ ਸਮਾਜ ਦੇ ਵਾਸਤੇ ਲਾਉਣਾ ਹੈ, ਤਾਂ ਇਸ ਸੋਚ ਨਾਲ ਚੱਲੇ ਹਾਂ। ਜਿੱਥੇ ਤੱਕ ਦਵਾਈਆਂ ਦੀ ਗੱਲ ਹੈ, ਦਵਾਈਆਂ ਇੰਨੇ ਘੱਟ ਰੇਟ ਦੇ ਵਿੱਚ ਹੈ ਵੀ ਮਰੀਜ਼ ਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਉਹਦਾ ਆਪਰੇਸ਼ਨ ਹੋਇਆ ਹੈਗਾ। ਉਹਨੂੰ ਆਪਰੇਸ਼ਨ ਵੱਲੋਂ ਵੀ ਮਾਲੀ ਜਿਹੜੀ ਉਹਦੀ ਸਹਾਇਤਾ ਮਿਲਦੀ ਹੈ ਅਤੇ ਦਵਾਈਆਂ ਵੱਲੋਂ ਵੀ ਉਹਨੂੰ ਮਾਲੀ ਸਹਾਇਤਾ ਮਿਲਦੀ ਹੈ, ਟੈਸਟਾਂ ਵੱਲੋਂ ਵੀ ਮਾਲੀ ਸਹਾਇਤਾ ਮਿਲਦੀ ਹੈ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਵੀ ਘੱਟ ਤੋਂ ਘੱਟ ਖਰਚੇ ਦੇ ਵਿੱਚ ਮਰੀਜ਼ ਦਾ ਹਰ ਪਾਸੋਂ ਉਹਦਾ ਜਿਹੜਾ ਹੈਗਾ ਉਹ ਸਹੀ ਇਲਾਜ ਹੋਵੇ।
ਤੁਸੀਂ ਇੰਨੇ ਪੈਸੇ ਘਟਾਏ ਆ, ਤੁਹਾਡੇ ਵਰਗੇ ਡਾਕਟਰ ਜਿਹੜੇ ਹੈਗੇ ਆ ਉਹ ਵੀ ਜੇਕਰ ਤੁਹਾਡੀ ਥਿੰਕਿੰਗ 'ਤੇ ਚੱਲਣ ਤੇ ਕਾਫੀ ਇਸ ਚੀਜ਼ ਲੋਕਾਂ ਦਾ ਫਾਇਦਾ ਹੋਊਗਾ। ਔਰ ਤੁਹਾਡੇ ਜ਼ਿਹਨ ਦੇ ਵਿੱਚ ਕਿਵੇਂ ਆਇਆ ਵੀ ਇਹ ਚੀਜ਼ ਜਿਹੜੀ ਹੈਗੀ ਹੈ ਸਾਨੂੰ ਇਸ ਤਰ੍ਹਾਂ ਦਾ ਕਰਨਾ ਚਾਹੀਦਾ?
ਦੇਖੋ, ਇਹ ਨਾ ਹਰ ਬੰਦੇ ਦਾ ਆਪਣੀ ਸੋਚ ਹੈ। ਮੈਂ ਖੈਰ ਇਸ ਚੀਜ਼ ਦੇ ਵਿੱਚ ਕਦੇ ਵੀ ਕੰਪੈਰੀਜ਼ਨ 'ਚ ਨਹੀਂ ਆਵਾਂਗਾ ਔਰ ਹਰ ਬੰਦਾ ਜ਼ਿੰਦਗੀ ਦੇ ਆਪਣੇ ਅਲੱਗ-ਅਲੱਗ ਪੜਾਅ 'ਤੇ ਹੈ। ਜਿਹੜੇ ਉਸ ਪੜਾਅ 'ਤੇ ਹੈ, ਜਿਨ੍ਹਾਂ ਨੂੰ ਇਹ ਲੱਗਦਾ ਹੈਗਾ ਵੀ ਅਸੀਂ ਆਪਣੇ ਸਾਡੀਆਂ ਜ਼ਰੂਰਤਾਂ ਹੈ, ਉਹ ਜੋ ਉਹਨਾਂ ਦਾ ਮਨ ਕਹਿੰਦਾ ਉਹ ਕਰਨ। ਮੇਰੀ ਸੋਚ ਇਹ ਹੈ ਵੀ ਮੈਨੂੰ ਅੱਜ ਦੀ ਸਮੇਂ ਦੇ ਵਿੱਚ, ਅੱਜ ਦੀ ਘੜੀ ਮੈਨੂੰ ਕੋਈ ਵੀ ਮਟੀਰੀਅਲ ਜ਼ਰੂਰਤਾਂ ਮੇਰੀਆਂ ਨਹੀਂ ਰਹੀਆਂ। ਮੈਂ ਕਿਸੇ ਵੀ ਨਾਲ ਆਪਣੇ ਆਪ ਨੂੰ ਕੰਪੇਅਰ ਨਾ ਕਰਨਾ ਚਾਹੂੰਗਾ, ਨਾ ਮੈਂ ਕਰਦਾ, ਕਿਉਂਕਿ ਹਰ ਬੰਦਾ ਆਪਣੇ ਮਨ ਤੋਂ ਅਤੇ ਜ਼ਿੰਦਗੀ ਦੇ ਵਿੱਚ ਉਹ ਕਿਸ ਪੜਾਅ ਤੋਂ ਹੈ, ਉਹ ਅਲੱਗ-ਅਲੱਗ ਹੈ। ਜਿਹੜੇ ਬੰਦੇ ਜ਼ਿੰਦਗੀ ਦੇ ਉਹ ਸ਼ੁਰੂਆਤੀ ਪੜਾਅ 'ਚ ਹੈ, ਉਹਨਾਂ ਦੀਆਂ ਰਿਕੁਆਇਰਮੈਂਟਸ ਮੇਰੇ ਤੋਂ ਡਿਫਰੈਂਟ ਨੇ। ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ, ਕਿਉਂਕਿ ਪਰਮਾਤਮਾ ਦੀ ਨੇ ਮਿਹਰ ਨਾਲ ਬੱਚੇ ਸੈਟਲ ਹੋ ਗਏ ਹੈ। ਅਸੀਂ ਆਪਣੇ ਵੱਲੋਂ ਇਹ ਸਮਝਦੇ ਹਾਂ ਵੀ ਸਾਨੂੰ ਪਰਮਾਤਮਾ ਨੇ ਜਿੰਨਾ ਦਿੱਤਾ ਹੈ, ਸ਼ਾਇਦ ਸਾਡੀ ਉਨੀ ਔਕਾਤ ਨਹੀਂ ਸੀ, ਅਤੇ ਮੈਂ ਆਪਣੀ ਸੋਚ ਨਾਲ ਕੰਮ ਕਰ ਰਿਹਾ। ਸ਼ਾਇਦ ਇਹ ਦੋ ਸੋਚ ਆਪਸ ਦੇ ਵਿੱਚ ਅਸੀਂ ਇਹਨਾਂ ਨੂੰ ਕਿਸੇ ਵੀ ਪੈਮਾਨੇ ਦੇ ਉੱਤੇ ਇਹਨਾਂ ਨੂੰ ਕੰਪੈਰੀਜ਼ਨ ਮੋਡ 'ਚ ਨਹੀਂ ਲੈ ਕੇ ਆ ਸਕਦੇ। ਜਿਸ ਦਾ ਮਨ ਕਰਦਾ ਕਰੇ, ਜਿਸ ਦਾ ਮਨ ਨਹੀਂ ਕਰਦਾ ਨਾ ਕਰੇ।
50,000 ਵਾਲਾ ਆਪਰੇਟ ਤੁਸੀਂ 5000 'ਚ ਕਰਦੇ ਆ। ਮੇਰੇ ਕੁਛ ਇਹੋ ਜਿਹੇ ਡਾਕਟਰ ਦੋਸਤ ਹੈਗੇ ਆ ਜਿਨ੍ਹਾਂ ਦੀ ਫੀਸ 1000 ਰੁਪਏ ਹੈ।
OPD ਦੀ, ਤੇ ਜੇ ਪਰਸਨਲ ਉਹਨਾਂ ਨੂੰ ਮਿਲਣਾ, ਪਰਸਨਲ ਗੱਲ ਕਰਨੀ ਹੈ, ਜੇ ਆਪ ਬੈਠਾ ਗੱਲਬਾਤ ਕਰ ਰਹੇ ਹਾਂ, ਫਿਰ 3000 ਆ, ਕਿਸੇ ਦਾ 4000 ਹੈ, ਤੇ ਤੁਸੀਂ 5000 'ਚ ਆਪਰੇਟ ਹੀ ਕਰਦੇ ਪਏ ਹੋ। ਕੀ ਲੱਗਦਾ ਕਿ ਉਹਨਾਂ ਡਾਕਟਰਾਂ ਨੂੰ ਵੀ ਕੁਛ ਇਹੋ ਜਿਹਾ ਕਰਨਾ ਚਾਹੀਦਾ ਜੇ ਉਹਨਾਂ ਦਾ ਖੁਦ ਦਾ ਭਲਾ ਵੀ ਹੋਵੇ ਲਾਈਫ ਦੇ ਵਿੱਚ, ਜਿਹੜਾ ਦਿਖਾਈ ਨਹੀਂ ਦਿੰਦਾ ਗਾ, ਖੁਦ ਦਾ ਭਲਾ ਵੀ ਹੋਵੇ ਤੇ ਲੋਕਾਂ ਦਾ ਭਲਾ ਵੀ ਹੋਵੇ?
ਦੇਖੋ, ਇਹ ਫਿਰ ਉਹੀ ਗੱਲ ਹੈ ਵੀ ਇਹ ਸੋਚ ਹਰ ਬੰਦੇ ਦੀ ਅਲੱਗ ਹੈ। ਇਸ ਦੇ ਵਿੱਚ ਕਿਸੇ ਦੀ ਜੋ ਉਹ ਕਰ ਰਿਹਾ ਉਹ ਉਹਨਾਂ ਨੂੰ ਜੇ ਠੀਕ ਲੱਗ ਰਿਹਾ ਉਹ ਕਰੀ ਜਾ। ਮੈਨੂੰ ਇਹ ਠੀਕ ਲੱਗ ਰਿਹਾ ਵੀ ਮੈਨੂੰ ਪੈਸੇ ਦੀ ਜ਼ਰੂਰਤ ਨਹੀਂ ਹੈ, ਮੇਰਾ ਪਰਮਾਤਮਾ ਨੇ ਜੋ ਦਿੱਤਾ ਹੈ ਮੈਂ ਉਸ ਤੋਂ ਸੈਟਿਸਫਾਈਡ ਹਾਂ। ਤੇ ਜਦੋਂ ਮੈਨੂੰ ਜ਼ਰੂਰਤ ਨਹੀਂ ਹੈ ਫਿਰ ਮੈਂ ਇਕੱਠੇ ਵੀ ਕਿਉਂ ਕਰਾਂਗਾ? ਜਦੋਂ ਮੈਂ ਇਕੱਠੇ ਨਹੀਂ ਕਰਨੇ ਫਿਰ ਮੈਂ ਕਿਸੇ ਤੋਂ ਫੜਾਂਗਾ ਕਿਉਂ, ਕਿਸੇ ਤੋਂ ਮੰਗਾਂਗਾ ਕਿਉਂ?
ਸਾਡੇ ਦਰਸ਼ਕ ਜਿਹੜੇ ਤੁਹਾਨੂੰ ਸੁਣ ਰਹੇ ਆ ਤੇ ਉਹ ਵੀ ਬੇਤਾਬੀ ਨਾਲ ਹੁਣ ਇਹ ਵੇਖਦੇ ਪਏ ਹੋਣੇ ਆ, ਸੁਣਨਾ ਚਾਹੁੰਦੇ ਹੋਣਗੇ, ਤੁਹਾਡੀ ਲੋਕੇਸ਼ਨ ਕੀ ਹੈ ਔਰ ਕਿਸ ਕਿਸ ਤਰ੍ਹਾਂ ਦੇ ਆਪਰੇਟ ਕਰਦੇ ਹੋ?
ਲੋਕੇਸ਼ਨ ਅਸ਼ੀਰਵਾਦ ਹਸਪੀਟਲ ਦੇ ਨਾਮ ਤੋਂ ਮੇਰਾ ਹਸਪੀਟਲ ਹੈ। ਉਹਦੇ ਵਿੱਚ ਜਿਹੜੀ ਫਾਊਂਡੇਸ਼ਨ ਹੈ ਉਹ ਅਗਮ ਸਮੀਖਿਆ ਫਾਊਂਡੇਸ਼ਨ ਹੈ। ਇਹ ਹਸਪੀਟਲ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ 'ਤੇ ਬਠਿੰਡਾ ਰੋਡ ਦੇ ਉੱਤੇ ਗੁਰਦੁਆਰਾ ਤਰਨਤਾਰਨ ਸਾਹਿਬ ਜੀ ਹੈ, ਬੜੇ ਮਸ਼ਹੂਰ, ਬੜੀ ਉਹਨਾਂ ਦੀ ਮਾਨਤਾ ਹੈ ਉਸ ਗੁਰਦੁਆਰਾ ਸਾਹਿਬ ਦੀ। ਉਹਦੇ ਆਸ-ਪਾਸ ਕਈ ਵੱਡੇ ਵੱਡੇ ਹਸਪਤਾਲ ਹੈ, ਉਹਨਾਂ ਦੇ ਵਿੱਚੋਂ ਹੀ ਮੇਰਾ ਇੱਕ ਛੋਟਾ ਜਿਹਾ ਹਸਪਤਾਲ ਅਸ਼ੀਰਵਾਦ ਹਸਪੀਟਲ ਹੈ।
ਆਪਰੇਟ ਕਿਹੜੇ ਕਿਹੜੇ ਕਰੋਗੇ ਤੁਸੀਂ 5000 ਰੁਪਏ ਦੇ ਵਿੱਚ?
ਇਹਦੇ ਵਿੱਚ ਮੋਟੇ ਤੌਰ 'ਤੇ ਅਸੀਂ ਜਿਹੜੇ ਆਪਰੇਸ਼ਨਸ ਕਰਦੇ ਹਾਂ ਉਹ ਜਨਰਲ ਸਰਜਰੀ ਅਤੇ ਗਾਇਨੀ ਦੇ ਕਰਦੇ ਹਾਂ। ਜਨਰਲ ਸਰਜਰੀ ਦੇ ਵਿੱਚ ਪਿੱਤੇ ਦਾ ਆਪਰੇਸ਼ਨ, ਬੱਚੇਦਾਨੀ ਦਾ ਗਾਇਨੀ ਦੇ ਵਿੱਚ ਆਉਂਦਾ ਹੈ। ਜਨਰਲ ਸਰਜਰੀ ਦੇ ਵਿੱਚ ਪਿੱਤੇ ਦਾ ਹੋ ਗਿਆ, ਹਰਨੀਆ, ਅਪੈਂਡਿਕਸ, ਬਵਾਸੀਰ ਦਾ ਔਰ ਗੁਰਦੇ ਦੀ ਪੱਥਰੀ, ਗਦੂਦਾਂ ਦਾ, ਗੁਰਦੇ ਦੀ ਪਾਈਪ ਦੀ ਪੱਥਰੀ, ਮਸਾਨੇ ਦੀ ਪੱਥਰੀ, ਆਂਤੜਾਂ ਦੇ ਬੰਨ ਦਾ ਆਪਰੇਸ਼ਨ, ਤੇਲੀ ਵਧੀਆ ਹੋਣਾ, ਥਾਇਰਾਇਡ ਦਾ ਆਪਰੇਸ਼ਨ, ਛਾਤੀ ਦਾ ਜੇ ਕੈਂਸਰ ਹੈ ਉਹਦਾ ਆਪਰੇਸ਼ਨ, ਛਾਤੀ ਦੀ ਗੰਢ ਹੈ ਉਹਦਾ ਆਪਰੇਸ਼ਨ, ਕੋਈ ਵੀ ਉਹ ਆਪਰੇਸ਼ਨ ਜਿਹੜੇ ਜਨਰਲ ਸਰਜਰੀ ਦੇ ਫੀਲਡ 'ਚ ਆਉਂਦੇ ਹੈ ਔਰ ਪਰਮਾਤਮਾ ਦੀ ਮਿਹਰ ਨਾਲ ਮੈਨੂੰ ਉਹ ਕਰਨਾ ਆਉਂਦਾ ਹੈ, ਜਾਂ ਮੇਰੇ ਵਾਈਫ ਜਿਹੜੇ ਹੈਗੇ ਉਹ ਇਨ ਮੈਜੋਰਿਟੀ ਗਾਇਨੀ ਦੇ ਆਪਰੇਸ਼ਨਸ ਕਰਦੇ ਆ, ਲਾਈਕ ਨਾਰਮਲ ਡਿਲੀਵਰੀਜ਼ ਹੈ, ਸਿਜ਼ੇਰੀਅਨਸ ਹੈ, ਹਿਸਟੈਕਟਮੀਜ਼ ਹੈ। ਤਾਂ ਪਰਮਾਤਮਾ ਨੇ ਜੋ ਸਾਨੂੰ ਜਿੰਨੀ ਕੁ ਲਿਆਕਤ ਬਖਸ਼ੀ ਹੈ, ਜੇ ਅਸੀਂ ਉਸ ਦੇ ਮੁਤਾਬਿਕ ਕੰਮ ਕਰ ਸਕਦੇ ਹਾਂ ਔਰ ਸਾਨੂੰ ਉਹ ਕੰਮ ਕਰਕੇ ਕਿਉਂਕਿ ਖੁਸ਼ੀ ਮਿਲਦੀ ਹੈ, ਤਾਂ ਸ਼ਾਇਦ ਉਹ ਖੁਸ਼ੀ ਜਿਹੜੀ ਆ ਸਾਡੀ ਜ਼ਿੰਦਗੀ ਨੂੰ ਹੋਰ ਪ੍ਰਲੋਂਗ ਕਰੇ, ਜ਼ਿੰਦਗੀ ਦੀ ਲੌਂਗੀਵਿਟੀ ਦੇਵੇ। ਇਸ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਆ ਅਸੀਂ ਕਰ ਸਕਦੇ।
ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ।
ਮੇਰਾ ਮੋਬਾਈਲ ਨੰਬਰ ਹੈਗਾ ਜੀ 9814099391, 9814099391।
ਟਾਈਮਿੰਗ ਸਰ ਕੀ ਰਹੂਗੀ ਤੁਹਾਨੂੰ ਮਿਲਣ ਦੀ?
ਟਾਈਮਿੰਗਸ ਸਾਡੇ OPD ਦੇ ਟਾਈਮਿੰਗਸ 9 ਵਜੇ ਤੋਂ 12 ਵਜੇ ਤੱਕ ਹੁੰਦੇ ਨੇ। 12 ਵਜੇ ਤੋਂ ਬਾਅਦ ਅਸੀਂ OPD ਨਹੀਂ ਅਟੈਂਡ ਕਰ ਪਾਉਂਦੇ ਕਿਉਂਕਿ ਸਾਨੂੰ ਆਪਰੇਸ਼ਨ ਥੀਏਟਰ ਦੇ ਵਿੱਚ ਜਾਣਾ ਪੈਂਦਾ। ਲੇਕਿਨ ਫਿਰ ਵੀ ਜੇ ਕੋਈ ਮਰੀਜ਼ ਦੂਰੋਂ ਆਉਂਦਾ ਹੈ ਜਾਂ ਜਿਸ ਨੂੰ ਇਸ ਦਾ ਨਹੀਂ ਪਤਾ, ਉਹਨੂੰ ਅਸੀਂ ਜਿਵੇਂ ਮਰਜ਼ੀ ਆਪਰੇਸ਼ਨ ਥੀਏਟਰ ਦੇ ਵਿੱਚੋਂ ਆ ਕੇ ਉਹਨਾਂ ਨੂੰ ਵੀ ਅਸੀਂ ਜ਼ਰੂਰ ਅਟੈਂਡ ਕਰਦੇ ਹਾਂ।
ਇਹ ਸਨ ਡਾਕਟਰ ਵਿਕਰਮ, ਜਿਹੜੇ ਮੁਕਤਸਰ ਤੋਂ ਬਿਲੋਂਗ ਕਰਦੇ ਨੇ। ਤਾਂ ਤੁਸੀਂ ਵੀ ਸੁਣਿਆ ਕਿ 5 5000 ਰੁਪਏ ਦੇ ਵਿੱਚ ਜਿਹੜੇ 50,000 ਦੇ ਆਪਰੇਟ ਹੁੰਦੇ ਆ, ਉਹ 5000 ਚ ਕਰਦੇ ਆ। ਔਰ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਤੁਹਾਨੂੰ ਮੈਡੀਸਿਨ ਹੋਊਗੀ, ਉਹ ਵੀ ਜਿਹੜਾ MRP ਤੋਂ 60% ਦੇ ਕਰੀਬ ਜਿਹੜਾ ਹੈਗਾ ਉਹ ਲੈਸ ਜ਼ਰੂਰ ਹੋਊਗਾ। ਤਾਂ ਜਿਨ੍ਹਾਂ ਨੇ ਜਿਹੜੇ ਤਕਲੀਫ ਦੇ ਵਿੱਚ ਨੇ, ਉਹ ਇਹਨਾਂ ਨਾਲ ਜ਼ਰੂਰ ਸੰਪਰਕ ਕਰ ਸਕਦੇ ਆ। ਕੈਮਰਾ ਪਰਸਨ ਕ੍ਰਿਸ਼ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਸ਼੍ਰੀ ਮੁਕਤਸਰ ਸਾਹਿਬ।